ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਚੌਥਾ ਸੋਰਠ। ਪਾੜ ਪੜੋਸਣ ਪੂਛ ਲੈ ਨਾਮਾ, ਕਾ ਪਹਿਚਾਣ ਛਵਾਈ ਹੋ।
ਹਾਂਜੀ, ਪਾੜ ਪੜੋਸਣ ਪੂਛ ਲੈ ਨਾਮਾ, ਕਾਪ ਹੈ ਛਾਨ ਛਵਾਈ ਹੋ।
ਤੋ ਪਹਿ ਦੁੱਗਣੀ ਮਜੂਰੀ ਦਹਿ, ਮੋ ਕੋ ਬੇਢੀ ਦੇਹ ਬਤਾਈ ਹੋ।
ਇਸੇ ਤਰ੍ਹਾਂ ਉਚਾਰਨ ਕਰਨਾ। ਤੋ ਪਹਿ, ਇੱਥੇ ਠਮਕ ਲਾ ਦੇਣੀ ਹੈ। ਦੁੱਗਣੀ ਮਜੂਰੀ ਦਹਿ, ਇੱਥੇ ਵਿਸਰਾਮ ਹੈ। ਮੋਕਾਓ, ਇੱਥੇ ਯਮਕ ਲਾ ਦੇਣੀ ਹੈ। ਬੇਢੀ ਦੇਹ ਬਤਾਈ ਹੋ।
ਰੀ ਬਾਈ ਬੇਢੀ ਦੇਣ ਨਾ ਜਾਈ, ਦੇਖ ਬੇਢੀ ਰਹਿ ਦੇਖ ਬੇਢੀ ਰਹਿਓ ਸਮਾਈ।
ਹਾਂਜੀ, ਦੇਖ ਪਦ ਤੇ ਵਿਸਰਾਮ ਹੈ। ਦੇਖ ਬੇਢੀ ਰਹਿਓ ਸਮਾਈ।
ਹਮਾਰਾ ਬੇਢੀ ਪ੍ਰਾਨ ਆਧਾਰਾ। ਹਮਾਰਾ
ਹਾਂਜੀ, ਇੱਥੇ ਵੀ ਲੱਗ ਜਾਏਗਾ, ਬੇਢੀ ਤੇ ਵੀ ਲੱਗ ਜਾਏਗਾ, ਇੱਥੇ ਠੀਕ ਹੈ।
ਹਮਾਰਾ
ਹਮਾਰਾ ਬੇਢੀ ਪ੍ਰਾਨ ਆਧਾਰਾ।
ਰਹਾਉ। ਬੇਢੀ ਪ੍ਰੀਤ ਮਜੂਰੀ ਮੰਗੈ।
ਬੇਢੀ ਪ੍ਰੀਤ ਮਜੂਰੀ ਮੰਗੈ, ਬੇਢੀ ਪਦ ਤੇ ਯਮਕ।
ਬੇਢੀ ਪ੍ਰੀਤ ਮਜੂਰੀ ਮੰਗੈ, ਜੋ ਕੋ ਛਾਣ ਛਵਾਵੈ ਹੋ। ਲੋਗ ਕੁਟੰਬ ਸਭ ਹੋਤੇ ਤੋਰੈ।
ਹਾਂਜੀ, ਸਭ ਹੋ ਉਚਾਰਨ ਕਰਨਾ, ਸਭ ਹੂ ਦਲੈਂਕੜ ਨਹੀਂ ਲਾਉਣੇ, ਸਭ ਹੋ ਬੋਲਣਾ ਹੈ।
ਤੋ ਆਪਨ ਬੇਢੀ ਆਵੈ ਹੋ। ਐਸੋ ਬੇਢੀ ਵਰਨ ਨਾ ਸਾਕਉ, ਸਭ ਅੰਤਰ ਸਭ ਠਾਈ ਹੋ। ਗੂੰਗੈ ਮਹਾ ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨਾ ਜਾਈ ਹੋ। ਬੇਢੀ ਕੇ ਗੁਣ ਸੁਣ ਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਬਹੋਰੀ, ਲੰਕ ਭਵੀਖਣ ਆਪਿਓ ਹੋ।
ਸੋਰਠ
ਨਾਮੇ ਨਾਮੇ ਕੇ ਸੁਆਮੀ ਸੀਏ ਬਹੂਰੀ, ਇੱਥੇ ਵਿਸਰਾਮ। ਲੰਕ ਭਭੀਖਣ ਆਪਿਓ ਹੋ। ਲੰਕ ਪਦ ਤੇ ਯਮਕ ਲਾ ਦੇਣੀ ਹੈ, ਇਹਨੂੰ ਭਭੀਖਣ ਉਚਾਰਨ ਕਰਨਾ ਹੈ।
ਭਵੀਖਣ।
ਸੋਰਠ ਘਰ ਤੀਜਾ ਅਣ ਮੜਿਆ ਮੰਦਲ ਬਾਜੈ।
ਹਾਂਜੀ, ਆਨ ਮੜਿਆ, ਇਹ ਆਣ ਤੇ ਮੜਿਆ ਦੇ ਵਿੱਚ ਡੈਸ਼ ਜੀ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਆਨ ਮੜਿਆ ਮੰਦਲ ਬਾਜੈ।
ਬਿਨ ਸਾਵਣ ਘਨ ਹਰ ਗਾਜੈ। ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਮੋ ਕੋ ਮਿਲਿਓ RAM Snehi, ਜਿਹ ਮਿਲਿਐ ਦੇਹ ਸੁਦੇਹੀ।
ਜਿਹ ਮਿਲਿਆ ਦੇਹ ਸੁਦੇਹੀ।
ਰਹਾਉ। ਮਿਲ ਪਾਰਸ ਕੰਚਨ ਹੋਇਆ ਹੋਇਆ, ਮੁਖ ਮਨਸਾ ਰਤਨ ਪਰੋਇਆ। ਨਿਜ ਭਾਉ ਭਇਆ ਭ੍ਰਮ ਭਾਗਾ, ਗੁਰ ਪੂਛੇ ਮਨ ਪਤਿਆਗਾ। ਜਲ ਭੀਤਰ ਕੁੰਭ ਸਮਾਨਿਆ, ਸਭ RAM ਏਕ ਕਰ ਜਾਣਿਆ।
ਹਾਂਜੀ, ਸਭ ਰਾਮ ਏਕ ਕਰ ਜਾਣਿਆ।
ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ।
ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੁਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈ ਓਦਦ, ਜਲ ਕੇਵਲ ਜਲ ਮਾਹੀ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਅਨਲ ਅਗਮ ਜੈਸੇ, ਇੱਥੇ ਠਮਕ ਲਾ ਦੇਣੀ ਹੈ। ਲਹਿਰ ਮੈ, ਇਹਨੂੰ ਮੈ ਲਾਂ ਦੇ ਨਾਲ ਨਹੀਂ ਬੋਲਣਾ, ਮਮਾ ਈੜੀ ਸਿਹਾਰੀ ਛੇਤੀ ਉਚਾਰਨ ਕਰਨਾ ਹੈ। ਮੈ ਓਦਦ, ਮਯੋਦਦ ਪਾਠ ਦੂਸਰਾ ਪਾਠ ਹੈ, ਮੁੱਖ ਪਾਠ। ਲਹਿਰ ਮੈ ਓਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਇ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਅਛਤ ਪਦ ਜਿਹੜਾ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਅਛਤ ਰਾਜ ਵਿਚਰਤ ਦੁਖ ਪਾਇਆ, ਇੱਥੇ ਵਿਸਰਾਮ, ਸੋ ਗਤ ਭਈ ਹਮਾਰੀ। ਰਾਜ ਭਯੰਗ ਪ੍ਰਸੰਗ ਜੈਸੇ ਹੈ, ਇਹ ਭਯੰਗ ਯਈਏ ਨਾਲ ਨਹੀਂ ਉਚਾਰਨ ਕਰਨਾ, ਭਯੰਗ ਉਚਾਰਨ ਕਰਨਾ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਿਕ ਕਟਕ ਅਨਿਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਅਨਿਕ ਕਟਕ ਜੈਸੇ, ਇਥੇ ਵਿਸਰਾਮ ਅ, ਠਮਕ ਲਾ ਦੇਣੀ ਹੈ। ਅਨਿਕ ਕਟਕ ਜੈਸੇ ਭੂਲ ਪਰੇ, ਇੱਥੇ ਵਿਸਰਾਮ ਹੈ। ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਇਹ ਹੋੜਾ ਵੀ ਹੈ, ਔਂਕੜ ਵੀ ਹੈ, ਦਰਮਿਆਨਾ ਦਾ ਉਚਾਰਨ ਕਰਨਾ ਹੈ। ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੀਰੈ, ਸਹਜੇ ਹੋਏ ਸੋ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।